ਨਮਸਕਾਰ ਦੋਸਤੋ, ਮੈਂ Dr Manu Bhargava. ਇੱਕ ਇਸ ਤਰ੍ਹਾਂ ਦੀ ਮੈਡੀਸਨ ਜਿਹੜੀ ਤੁਹਾਡੀਆਂ ਲਿਵਰ ਪ੍ਰੋਬਲਮਸ ਦੇ ਉੱਤੇ ਵੀ ਕੰਮ ਕਰੇ, ਕਿਡਨੀ ਦੀ ਫੰਕਸ਼ਨਿੰਗ ਦੇ ਉੱਤੇ ਵੀ ਕੰਮ ਕਰੇ, ਸਕਿਨ ਦੀਆਂ ਪ੍ਰੋਬਲਮਸ ਨੂੰ ਵੀ ਠੀਕ ਕਰੇ, ਉਹਦੇ ਨਾਲ ਨਾਲ ਬਾਡੀ ਦੀ ਫੈਟ ਦੇ ਉੱਤੇ ਵੀ ਕੰਮ ਕਰੇ, ਜਿੰਨੀ ਸਵੈਲਿੰਗ ਆ ਬਾਡੀ ਦੇ ਉੱਤੇ ਆਈ ਹੋਈ ਅਨਨੈਸੈਸਰੀ, ਉਹਨੂੰ ਵੀ ਮੈਨੇਜ ਕਰੇ, ਬਾਡੀ ਦੇ ਫਲੂਇਡ ਬੈਲੈਂਸ ਨੂੰ ਵੀ ਐਕੂਰੇਟ ਕਰੇ। ਜੀ ਹਾਂ, ਆਯੁਰਵੇਦ ਦੇ ਵਿੱਚ ਇੱਕ ਬਹੁਤ ਅੱਛਾ ਯੋਗ ਹੈ, ਉਹਦਾ ਨਾਮ ਹੈਗਾ ਪੁਨਰਨਵਾਦੀ ਰਿਸ਼ਟ। ਦੋਸਤੋ, ਇਹ ਮੈਡੀਸਨ ਅਮੂਮਨ ਹਰ ਦੂਸਰਾ ਤੀਸਰਾ ਬੰਦਾ ਪਰੇਸ਼ਾਨ ਹੈ ਜਿਹੜਾ ਕਹਿੰਦਾ ਕਿ ਮੇਰੇ ਲਿਵਰ ਦੇ ਵਿੱਚ, ਸਪਲੀਨ ਦੇ ਵਿੱਚ ਸੋਜਿਸ਼ ਆ ਗਈ ਹੈ, ਮੈਨੂੰ ਯੂਰਿਨ ਦੀ ਰਿਟੈਂਸ਼ਨ ਹੋਣ ਲੱਗ ਪਈ, ਯੂਰਿਨ ਦੇ ਵਿੱਚ ਰੁਕਾਵਟ ਹੋਣ ਲੱਗ ਪਈ, ਪੈਰਾਂ ਦੇ ਉੱਤੇ, ਫੇਸ ਤੇ ਸਵੈਲਿੰਗ ਹੋਣ ਲੱਗ ਪਈ। ਦੋਸਤੋ, 30 ml ਦੀ ਡੋਜ਼ ਦੇ ਵਿੱਚ 60 ml ਪਾਣੀ ਮਿਲਾ ਕੇ ਸਵੇਰੇ ਔਰ ਰਾਤ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਇਹਨੂੰ ਦੇਣਾ ਸ਼ੁਰੂ ਕਰ ਦਿਓ। ਆਯੁਰਵੇਦ ਦੇ ਵਿੱਚ ਬਹੁਤ ਗ੍ਰੰਥਾਂ ਦੇ ਵਿੱਚ ਇਹਦੇ ਬਾਰੇ ਦੱਸਿਆ ਗਿਆ ਹੈ। ਪੁਨਰਨਵਾ ਤੋਂ ਇਲਾਵਾ ਦਾਲਚੀਨੀ, ਨਾਗ ਕੇਸਰ, ਅੜੂਸਾ, ਕਟੇਰੀ, ਇਦਾਂ ਦੇ ਬਹੁਤ ਕਈ ਇੰਪੋਰਟੈਂਟ ਇਹਦੇ ਵਿੱਚ ਇਨਗਰੀਡੀਐਂਟਸ ਹੈ। ਦੋਸਤੋ, ਲੇਟੈਸਟ ਰਿਸਰਚ ਦੱਸਦੀਆਂ ਕਿ ਹਾਰਟ ਦੇ ਮਸਲਸ ਨੂੰ ਤਾਕਤ ਦਿੰਦੀ ਹੈ, ਕਿਡਨੀ ਦੀ ਫੰਕਸ਼ਨਿੰਗ ਨੂੰ ਇੰਪਰੂਵ ਕਰਦੀ ਹੈ, ਜਲਦੀ ਥੱਕਣ ਦੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਸੁਸਤੀ ਰਹਿੰਦੀ ਹੈ, ਬਾਡੀ ਐਕਟਿਵ ਨਹੀਂ ਹੈ, ਉਹ 'ਚ ਵੀ ਬਹੁਤ ਅੱਛਾ ਰੋਲ ਹੈ। ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰਿਓ। ਥਰਡ ਆਈ ਦੀ ਟੀਮ ਨੂੰ, ਅਸ਼ਵਨੀ ਸਰ ਨੂੰ ਧੰਨਵਾਦ। ਜੈ ਹਿੰਦ।